ਲਗਾਤਾਰ 2 ਸਾਲ ਹਰ ਕੰਟਰੀ ਤੋਂ ਸਿਰਫ ਰਿਫਿਊਜ਼ਲ ਹੱਥ ਲੱਗਣ ਤੋਂ ਬਾਅਦ ਐਪਲੀਕੈਂਟ ਸਾਹਿਲ ਦੀਆਂ ਆਸਾਂ ਨੂੰ ਪਿਆ ਬੂਰ OM VISA ਆ ਕੇ।
ਕਿੱਦਾਂ ਪਤਾ ਲੱਗਾ ਜੀ OM VISA ਬਾਰੇ ਤੁਹਾਨੂੰ?
ਪਤਾ ਸਰ, ਵੈਸੇ ਇਹ ਇੰਸਟਾਗ੍ਰਾਮ 'ਤੇ ਚੈੱਕ ਕਰਦੇ ਰਹਿੰਦੇ ਸੀਗੇ ਤੇ ਮੈਂ 2022 ਤੋਂ ਲੈ ਕੇ 24 ਤੱਕ ਮੈਂ ਮਤਲਬ ਰਿਫਿਊਜ਼ਲਾਂ ਹੀ ਇਕੱਠੀਆਂ ਕਰਦਾ ਰਿਹਾ। ਐਡੀ ਥੱਬੀ ਸਰ ਇਕੱਠੀ ਕੀਤੀ। 19 ਸਰ ਕੰਟਰੀਆਂ 'ਚ ਨਹੀਂ ਮੇਰੇ ਕੋਲ ਰਿਫਿਊਜ਼ਲਾਂ ਪਈਆਂ। ਇਹ ਹਿਸਾਬ ਹੋਇਆ ਵਾ, ਜਿੱਥੇ ਜਾਂਦਾ ਉੱਥੇ ਰਿਫਿਊਜ਼ਲ, ਜਿੱਥੇ ਜਾਣਾ ਉੱਥੇ ਰਿਫਿਊਜ਼ਲ।
ਜਿੱਦਾਂ ਆਪਾਂ ਹੁਣ ਵੀਜ਼ੇ ਦੀ ਫਾਈਲ ਇਕੱਠੀ ਕਰਦੇ ਹਾਂ,
ਉੱਦਾਂ ਮੇਰੇ ਕੋਲ ਰਿਫਿਊਜ਼ਲਾਂ ਦੀ ਪਈ ਹੈ ਘਰ।
8 ਤੋਂ 9 ਰਿਫਿਊਜ਼ਲਸ ਹਰ ਪਾਸਿਓਂ ਹੀ ਫਾਈਲ ਰਿਫਿਊਜ਼ ਹੋਣ ਮਗਰੋਂ ਵੀਜ਼ਾ ਕਿੰਗ ਨੇ ਦਵਾਇਆ ਸਾਈਪਰਸ ਦਾ ਸਟੱਡੀ ਵੀਜ਼ਾ।
ਕਿੰਨੇ ਨੰਬਰ ਆਫ ਕੰਟਰੀਜ਼ ਤੁਸੀਂ ਰਿਫਿਊਜ਼ ਹੋਏ ਹੋ? 1, 2, 5, 10, 15, 20?
ਸਰ ਘੱਟੋ ਘੱਟ ਤੇ 8-9 ਤੇ ਸਰ, 8 ਤੋਂ।
ਕਿਹੜੀ ਕਿਹੜੀ ਕੰਟਰੀਆਂ ਤੋਂ?
USA ਤੋਂ ਲੈ ਕੇ ਸਰ, USA, Malta, Spain, ਆਪਣੀ ਇਹ ਸਿੰਗਾਪੁਰ ਹੈ, ਆਪਣਾ ਜਰਮਨੀ, ਹੋਰ ਲਾ ਲਓ UK ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਅਤੇ ਕੋਈ ਕੰਟਰੀ ਨਹੀਂ ਛੱਡੀ ਸਰ।
ਮਤਲਬ ਕੋਈ ਵੀ ਕੰਟਰੀ ਛੱਡੀ ਨਹੀਂ ਆਪਾਂ।
ਵੀਜ਼ੇ ਦਾ ਭਰੋਸਾ ਦਵਾ ਕੇ ਏਜੰਟਸ ਨੇ ਕੀਤੇ 20 ਤੋਂ 25 ਲੱਖ ਖਰਾਬ। ਫਿਰ ਕਿਵੇਂ OM VISA 'ਚ ਮਿਲੀ ਸਹੀ ਸਲਾਹ, ਤੁਸੀਂ ਵੀ ਸੁਣੋ।
ਘੱਟੋ ਘੱਟ ਸਰ 20-25 ਲੱਖ ਦੇ ਮੈਂ ਉਡਾ ਦਿੱਤੇ ਘਰ ਦੇ।
ਕਿਆ ਬਾਤ, 20 25 ਲੱਖ ਰੁਪਇਆ ਖਰਾਬ ਹੋ ਗਿਆ।
ਹਾਂ ਸਰ, ਏਜੰਟ ਨੇ ਇੱਦਾਂ ਹੀ ਠੱਗਦੇ ਰਹਿਣਾ, ਵਾਪਸ ਲੈਣ ਜਾਣਾ, ਕਈਆਂ ਨੇ ਦੇਣੇ ਨਹੀਂ, ਕਈਆਂ ਨੇ ਕਹਿਣਾ ਕਿ ਕੱਲ੍ਹ ਆਇਓ, ਪਰਸੋਂ ਆਇਓ। ਅਤੇ ਸਰ ਉਸ ਤੋਂ ਬਾਅਦ ਫਿਰ ਮੈਂ ਟਰਸਟ ਕੀਤਾ ਹੋਮ ਵੀਜ਼ੇ 'ਤੇ ਕਿ ਹਾਂ ਵੀ ਇੱਥੋਂ ਲੱਗੂਗਾ ਲੱਗੂਗਾ। ਟਰਸਟ ਜੋ ਕੀਤਾ ਸੀ ਸਰ, ਉਹ ਪੂਰਾ ਵੀ ਹੋਇਆ।
Thank you. So next ਆ ਜਾਓ ਜੀ ਸਾਹਿਲ ਤਲੋਤਰਾ ਜੀ। ਸਾਹਿਲ ਜੀ, ਸਾਈਪਰਸ ਦਾ ਤੁਹਾਡਾ ਵੀਜ਼ਾ ਆ ਗਿਆ ਜੀ, ਬਹੁਤ ਬਹੁਤ ਮੁਬਾਰਕਾਂ।
Thank you sir.
ਨਾਲ ਕੌਣ ਆਇਆ ਜੀ ਤੁਹਾਡੇ?
ਇਕੱਲਾ ਹੀ ਫਰੈਂਡ ਆਇਆ ਥੱਲੇ ਉਹ।
ਇਕੱਲੇ ਆਏ ਹੋ? ਫਰੈਂਡ ਹੈ, ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਹੋ ਸਾਹਿਲ?
ਮੈਂ ਪਠਾਨਕੋਟ ਤੋਂ।
ਪਠਾਨਕੋਟ ਤੋਂ ਆਏ ਹੋ। ਕਿੱਦਾਂ ਪਤਾ ਲੱਗਾ ਜੀ OM VISA ਬਾਰੇ ਤੁਹਾਨੂੰ?
ਪਤਾ ਸਰ, ਵੈਸੇ ਇਹ ਇੰਸਟਾਗ੍ਰਾਮ 'ਤੇ ਚੈੱਕ ਕਰਦੇ ਰਹਿੰਦੇ ਸੀਗੇ ਅਤੇ ਮੈਂ 2022 ਤੋਂ ਲੈ ਕੇ 24 ਤੱਕ ਮੈਂ ਮਤਲਬ ਰਿਫਿਊਜ਼ਲਾਂ ਹੀ ਇਕੱਠੀਆਂ ਕਰਦਾ ਰਿਹਾ। ਐਡੀ ਥੱਬੀ ਸਰ ਇਕੱਠੀ ਕੀਤੀ ਹੋਈ।
ਫਿਰ ਇਹ ਲੱਗ ਗਿਆ ਹੋ ਨਾ ਫਿਰ ਯਾਰ।
ਮਤਲਬ ਕਿ 2022 ਤੋਂ 2004, ਮਤਲਬ ਕਿ 19 ਸਰ ਕੰਟਰੀਆਂ 'ਚ ਨਹੀਂ ਮੇਰੇ ਕੋਲ ਰਿਫਿਊਜ਼ਲਾਂ ਪਈਆਂ।
ਮੈਂ ਚਾਹੂੰਗਾ ਇਹ ਥੋੜਾ ਲਾਊਡ ਬੋਲੋ, ਕਿੰਨੀਆਂ ਰਿਫਿਊਜ਼ਲਾਂ ਲੱਗੀਆਂ ਤੁਹਾਡੀਆਂ?
ਇਹ ਹਿਸਾਬ ਹੋਇਆ ਵਾ, ਜਿੱਥੇ ਜਾਂਦਾ ਉੱਥੇ ਰਿਫਿਊਜ਼ਲ, ਜਿੱਥੇ ਜਾਣਾ ਉੱਥੇ ਰਿਫਿਊਜ਼ਲ।
ਜਿੱਦਾਂ ਆਪਾਂ ਹੁਣ ਵੀਜ਼ੇ ਦੀ ਫਾਈਲ ਇਕੱਠੀ ਕਰਦੇ ਹਾਂ,
ਉੱਦਾਂ ਮੇਰੇ ਕੋਲ ਰਿਫਿਊਜ਼ਲਾਂ ਦੀ ਪਈ ਹੈ ਘਰ।
ਰਿਫਿਊਜ਼ਲਾਂ ਦੀ ਪਈ ਹੈ, ਉਹ ਫਾਈਲ ਮੈਨੂੰ ਲਿਆ ਕੇ ਦਓਗੇ?
ਹਾਂ, ਲੈ ਲਓ ਸਰ।
ਆਪਾਂ ਦਿਖਾਵਾਂਗੇ ਨਾ ਕਿ ਬੱਚੇ ਬਾਹਰ ਦੇਖੋ ਰਿਫਿਊਜ਼ਲਾਂ ਕਿੰਨੀਆਂ ਲਵਾ ਰਹੇ ਆ, ਉਹਦੀ ਉਹ ਫੋਟੋ ਕਾਪੀ ਕਰਕੇ ਮੈਨੂੰ ਦੇ ਦਿਓ।
ਹਾਂ ਸਰ, ਫਿਰ ਉਸ ਤੋਂ ਮੈਂ ਕਰਦਾ ਗਾ। ਅਤੇ ਸਰ ਉਸ ਤੋਂ ਬਾਅਦ ਫਿਰ ਮੈਂ ਟਰਸਟ ਕੀਤਾ ਹੋਮ ਵੀਜ਼ੇ 'ਤੇ ਕਿ ਹਾਂ ਵੀ ਇੱਥੋਂ ਲੱਗੂਗਾ ਲੱਗੂਗਾ। ਟਰਸਟ ਜੋ ਕੀਤਾ ਸੀ ਸਰ, ਉਹ ਪੂਰਾ ਵੀ ਹੋਇਆ ਅਤੇ ਬਹੁਤ ਖੁਸ਼ ਸੀਗਾ ਸਰ ਕਿ ਵੀਜ਼ਾ ਜਦੋਂ ਮੈਡਮ ਨੇ ਰਾਤ ਸਰ ਮੈਡਮ ਨੇ ਇੱਦਾਂ ਮੈਡਮ ਨੇ ਸਵੇਰੇ ਕਰਨਾ ਸੀ, ਮੈਡਮ ਕਹਿੰਦੇ ਕਿ ਤੂੰ ਟੈਨਸ਼ਨ 'ਚ ਰਹਿਣਾ ਕਿ ਜਾਣਾ ਕਿ ਤੈਨੂੰ ਵੀਜ਼ਾ ਇੱਦਾਂ ਨਾ।
Thank you.
ਮੈਡਮ ਮੈਨੂੰ 10 ਵਜੇ ਫੋਨ ਕਰਤਾ ਕਿ ਤੇਰਾ ਵੀਜ਼ਾ ਆ ਗਿਆ ਸਾਹਿਲ।
ਮਤਲਬ ਤੁਹਾਨੂੰ ਸਰਪ੍ਰਾਈਜ਼ ਤੱਕ ਨਹੀਂ ਵੇਟ ਕਰਾਇਆ, ਪਹਿਲੇ ਹੀ ਦੱਸਤਾ ਕਿ ਨਹੀਂ ਪਹਿਲਾਂ ਹੀ, ਕਿਉਂਕਿ ਤੁਸੀਂ ਬੜੀਆਂ ਰਿਫਿਊਜ਼ਲਾਂ ਲਵਾ।
ਹਾਂਜੀ ਸਰ। ਹਾਂਜੀ ਸਰ।
ਫਿਰ ਵੀ ਨੰਬਰ ਹੈਗਾ, ਕਿੰਨੇ ਨੰਬਰ ਆਫ ਕੰਟਰੀਜ਼ ਤੁਸੀਂ ਰਿਫਿਊਜ਼ ਹੋਏ ਹੋ? 1, 2, 5, 10, 15, 20?
ਸਰ ਘੱਟੋ ਘੱਟ ਤੇ 8-9 ਤੇ ਸਰ, 8 ਤੋਂ।
ਕਿਹੜੀ ਕਿਹੜੀ ਕੰਟਰੀਆਂ ਤੋਂ?
USA ਤੋਂ ਲੈ ਕੇ ਸਰ, USA, Malta, Spain, ਆਪਣੀ ਇਹ ਸਿੰਗਾਪੁਰ ਹੈ, ਆਪਣਾ ਜਰਮਨੀ, ਹੋਰ ਲਾ ਲਓ UK ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਅਤੇ ਕੋਈ ਕੰਟਰੀ ਨਹੀਂ ਛੱਡੀ ਸਰ।
ਮਤਲਬ ਕੋਈ ਵੀ ਕੰਟਰੀ ਛੱਡੀ ਨਹੀਂ ਆਪਾਂ।
ਇੱਕ ਘੱਟੋ ਘੱਟ ਸਰ 20-25 ਲੱਖ ਦੇ ਮੈਂ ਉਡਾ ਦਿੱਤੇ ਘਰ ਦੇ ਦਾ।
ਪੈਸਾ ਕਿੰਨਾ ਕੁ ਖਰਾਬ ਹੋਇਆ? ਕਿਆ ਬਾਤ, 20 25 ਲੱਖ ਰੁਪਇਆ ਖਰਾਬ ਹੋ ਗਿਆ।
ਹਾਂ ਸਰ, ਏਜੰਟ ਨੇ ਇੱਦਾਂ ਹੀ ਠੱਗਦੇ ਰਹਿਣਾ, ਵਾਪਸ ਲੈਣ ਜਾਣਾ, ਕਈਆਂ ਨੇ ਦੇਣੇ ਨਹੀਂ, ਕਈਆਂ ਨੇ ਕਹਿਣਾ ਕਿ ਕੱਲ੍ਹ ਆਇਓ, ਪਰਸੋਂ ਆਇਓ, ਕਈਆਂ ਨੇ ਡਰਾਵੇ ਦੇਣੇ ਕਿਤੇ ਤੇ ਆਓ ਕੇਸ ਕਰ, ਉਸ ਕਰਕੇ ਫਿਰ ਘਰ ਦੇ।
ਤਾਂ ਹੀ ਤਾਂ ਨਹੀਂ ਅੱਜ ਤੁਹਾਡੇ ਪੇਰੈਂਟਸ ਵੀ ਤੁਹਾਡੇ ਨਾਲ ਨਹੀਂ ਆਏ, ਉਹਨਾਂ ਨੂੰ ਲੱਗਦਾ ਸ਼ਾਇਦ ਫੇਰ ਰਿਫਿਊਜ਼ਲ ਹੀ ਆਣੀ।
ਨਹੀਂ ਨਹੀਂ ਸਰ, ਘਰ ਦੇ ਮੰਮਾ ਥੋੜ੍ਹੇ ਠੀਕ ਨਹੀਂ ਰਹਿੰਦੇ ਹੈਗੇ, ਤਾਂ ਕਰਕੇ ਨਹੀਂ ਆਏ।
ਓਕੇ, ਅੱਜ ਸਗੋਂ ਲੈ ਕੇ ਆਉਣਾ ਸੀਗਾ ਉਹਨਾਂ ਨੂੰ।
ਪਰਸੋਂ ਆਏ ਸੀਗੇ, ਪਰਸੋਂ ਆਏ ਸੀਗੇ ਮੰਮਾ ਹੁਣੇ।
ਅੱਜ ਫਿਰ ਕਿੱਦਾਂ ਦੀ ਅੱਜ ਫਿਰ ਫੀਲਿੰਗ ਆ ਰਹੀ ਹੈ, ਖੁਸ਼ੀ ਹੋ ਰਹੀ ਹੈ?
ਫੀਲਿੰਗ ਸਰ ਖੁਸ਼ ਆ ਪੂਰਾ ਹੁਣ।
ਹੈਂ,
ਸ਼ੋਪਿੰਗ ਸਭ ਵੀਜ਼ਾ ਵੀ ਨਹੀਂ ਆਇਆ, ਮੈਂ ਪਹਿਲਾਂ ਕਰ ਲਈ ਸੀ।
ਸ਼ੋਪਿੰਗ ਪਹਿਲੇ ਕਰ ਲਈ ਸੀ।
ਹੋਰ।
ਅੱਛਾ, ਮਤਲਬ ਸਾਡੇ ਤੇ ਫੇਥ ਪੂਰਾ ਸੀਗਾ।
ਪੂਰਾ ਸਰ ਟਰਸਟ। ਮੈਂ ਕਹਿੰਦਾ ਮੈਂ ਫਾਈਲ ਲਾਈ ਤੇ ਮੈਂ ਘੁੰਮਿਆ ਹੀ ਹਾਂ ਸਰ, ਕੋਈ ਟੈਨਸ਼ਨ ਨਹੀਂ ਦਿਮਾਗ 'ਚ ਰਹੀ ਕਿ ਆਉਣਾ ਜਾਂ ਮੈਨੂੰ ਪਤਾ ਹੀ ਆਏਗਾ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਸਰ ਪਠਾਨਕੋਟ ਤੋਂ।
ਪਠਾਨਕੋਟ ਤੋਂ ਆਏ ਹੋ।
ਹਾਂਜੀ ਸਰ।
ਤੇ ਬ੍ਰਦਰ, ਕੀ ਸੁਨੇਹਾ ਕੀ ਦੋਗੇ ਜਿਹੜੇ ਤੁਹਾਡੇ ਵਰਗੇ ਭੈਣ ਭਰਾ ਅੱਜ ਵੀ ਇੱਧਰ ਉੱਧਰ ਘੁੰਮ ਰਹੇ ਆ? ਅੱਜ ਇੰਨੇ ਕੰਸਲਟੈਂਟ ਹੋ ਚੁੱਕੇ ਹੋਏ ਆ, ਤੁਸੀਂ ਅੱਜ ਮਾੜਾ ਜਿਹਾ ਇੰਸਟਾਗ੍ਰਾਮ ਰੀਫਰੈਸ਼ ਕਰੋ, ਤੁਹਾਨੂੰ ਨਵਾਂ ਏਜੰਟ ਦਾ ਚਿਹਰਾ ਦਿਖੂਗਾ ਤੇ ਹਰ ਬੰਦਾ ਕਹੂਗਾ ਮੈਂ ਹੀ ਬੈਸਟ ਹਾਂ, ਮੈਂ ਹੀ ਐਕਸਪਰਟ ਹਾਂ।
ਸਰ ਬੈਸਟ ਦੇ ਸਰ ਬੈਸਟ ਤੇ ਸਰ ਆਪਣੇ ਆਪ ਨੂੰ ਸਾਰੇ ਕਹਿੰਦੇ ਹਨਾ, ਜਦੋਂ ਉਹਨਾਂ ਨੇ ਪੈਸੇ ਲੈਣੇ ਸਾਰੇ ਕਹਿੰਦੇ ਕਿ ਆਪਾਂ ਇਹ ਕੰਮ ਕਰਵਾ ਕੇ ਦੇਵਾਂਗੇ, ਉਹ ਕਰਵਾ ਕੇ ਦੇਵਾਂਗੇ।
ਕੀ ਤੁਹਾਡਾ ਤਾਂ ਤਜਰਬਾ ਹੀ ਬਹੁਤ ਹੈਗਾ, ਕੀ ਕਹੋਗੇ?
ਜਦੋਂ ਕਰਵਾਉਣ ਦੀ ਵਾਰੀ ਆਉਂਦੀ, ਬਹਾਨੇ ਮਾਰਦੇ ਆ ਕਿ ਅੱਜ ਆ ਜਾਏਗੀ, ਕੱਲ੍ਹ ਆ ਜਾਏਗੀ, ਅੱਜ ਆ ਜਾਏਗੀ, ਕੱਲ੍ਹ ਆ ਜਾਏਗੀ। ਉਸ ਤੋਂ ਬਾਅਦ ਸਰ ਜਦੋਂ ਪੈਸੇ ਜਦੋਂ ਬਾਅਦ 'ਚੋਂ ਨਾ ਆਏ, ਉਹਨਾਂ ਨੇ ਫਿਰ ਬਹਾਨੇ ਮਾਰਨੇ ਕਿ ਚਲੋ ਅਗਲੀ ਵਾਰੀ ਕਰਵਾ ਦਾਂਗੇ, ਥੋੜ੍ਹਾ ਵੇਟ ਕਰੋ। ਫਿਰ ਜਦੋਂ ਆਪਾਂ OM VISA ਆਏ ਨਾ ਸਰ, ਤਾਂ ਸਾਨੂੰ ਮੈਮ ਨੇ ਇੱਕੋ ਗੱਲ ਕਹੀ, ਸਾਡੇ 'ਤੇ ਟਰਸਟ ਰੱਖਿਓ, ਮਹੀਨੇ 2 ਤੋਂ 3 ਵੀ ਲੱਗ ਸਕਦੇ ਸਰ, ਪਰ ਇਹ ਕਿ ਵੀਜ਼ਾ ਤੁਹਾਨੂੰ ਮਿਲੇਗਾ ਮਿਲੇਗਾ। ਪਰ ਆਪਾਂ ਉਹੀ ਟਰਸਟ 'ਤੇ ਆਪਾਂ ਇੱਥੇ ਆਏ ਸੀਗੇ ਅਤੇ ਸਾਨੂੰ ਪੂਰਾ ਟਰਸਟ ਮੈਡਮ ਕੀਤਾ ਵੀ ਹੈਗਾ।
ਫਿਰ ਤੁਸੀਂ 2-3 ਮਹੀਨੇ ਮੈਨੂੰ ਲੱਗਦਾ ਫਿਰ ਸ਼ੋਪਿੰਗ ਕੀਤੀ ਹੈ ਨਾ?
ਨਹੀਂ ਸਰ, ਘੁੰਮਿਆ ਹੀ ਆ ਮੈਂ ਸਰ।
ਘੁੰਮੇ ਹੋ।
ਹਾਂਜੀ ਸਰ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ।
Thank you sir.
ਸੋ ਜਿੱਦਾਂ ਕਿ ਇਹ ਭਰਾ ਨੇ ਦੱਸਿਆ ਕਿ ਕੋਈ ਕੰਟਰੀ ਨਹੀਂ ਛੱਡੀ ਜਿੱਥੇ ਰਿਫਿਊਜ਼ਲਾਂ ਨਹੀਂ ਲੱਗੀਆਂ, ਤੇ ਮੈਨੂੰ ਲੱਗਦਾ ਬੜੇ ਏਜੰਟਸ ਕੋਈ ਘੁੰਮਿਆ ਵੀ ਹੈ ਤੇ ਕੋਈ 2, 4, 5 ਲੱਖ ਨਹੀਂ, 20 ਤੋਂ 25 ਲੱਖ ਰੁਪਇਆ ਜਿਹੜਾ ਇਹਨਾਂ ਨੇ ਬਾਹਰ ਏਜੰਟਾਂ ਕੋਲ ਖਰਾਬ ਕੀਤਾ। ਤੇ ਮੈਂ ਦੇਖੋ ਹੱਥ ਜੋੜ ਕੇ ਬੇਨਤੀ ਕਰਦਾ ਪੇਰੈਂਟਸ ਨੂੰ ਖਾਸ ਕਰਕੇ, ਜਦੋਂ ਵੀ ਤੁਸੀਂ ਕਿਸੇ ਵੀ ਆਪਣੇ ਬੱਚੇ ਦਾ ਕਿਤੇ ਕੰਟਰੀ ਵੀ ਅਪਲਾਈ ਕਰਨਾ, ਭਾਵੇਂ ਉਹ ਵਿਜ਼ਟਰ ਕਰਾਉਣਾ, ਸਟੱਡੀ ਕਰਨਾ, ਕਿਸੇ ਵੀ ਕੰਟਰੀ ਦਾ, ਪਹਿਲਾਂ ਚੰਗੀ ਤਰ੍ਹਾਂ ਆਪਣੇ ਲੈਵਲ ਤੇ ਚੈੱਕ ਕਰਿਆ ਕਰੋ ਏਜੰਟ ਦਾ ਬੈਕਗਰਾਉਂਡ। ਉਹ ਕਿੱਦਾਂ ਚੈੱਕ ਕਰਨਾ, ਇਹ ਨਾ ਸੋਚਿਆ ਕਰੋ ਜੇ ਇੱਕ ਨੇ ਕਹਿਤਾ ਕਿ ਸਾਡਾ ਰਿਸ਼ਤੇਦਾਰ 10 ਸਾਲ ਪਹਿਲਾਂ ਇੱਥੋਂ ਗਿਆ ਸੀਗਾ ਤੇ ਆਪਾਂ ਵੀ ਚੱਲ ਗਏ, ਕਿਉਂਕਿ 10 ਸਾਲ ਪਹਿਲਾਂ ਹੋਰ ਸਟੋਰੀਆਂ ਸੀਗੀਆਂ, ਅੱਜ ਉਹ ਚੀਜ਼ਾਂ ਨਹੀਂ ਰਹੀਆਂ, ਹੁਣ ਕਾਫੀ ਚੇਂਜਸ ਆ ਚੁੱਕੀਆਂ ਹੋਈਆਂ। ਲੇਟੈਸਟ ਦੇਖਿਆ ਕਰੋ ਕਿ ਉਹ ਲੇਟੈਸਟ ਕਿੰਨੇ ਕੁ ਵੀਜ਼ੇ ਉਸ ਏਜੰਟ ਦੇ ਲੱਗ ਰਹੇ ਆ ਤੇ ਜਿਹੜੀ ਕੰਟਰੀ ਵਾਸਤੇ ਆਪਾਂ ਆਪਣੇ ਬੱਚੇ ਨੂੰ ਭੇਜਣ ਲੱਗੇ ਆ, ਉਸ ਕੰਟਰੀ ਦੇ ਉਹ ਵੀਜ਼ੇ ਲਵਾ ਵੀ ਰਿਹਾ ਕਿ ਨਹੀਂ ਲਵਾ ਰਿਹਾ, ਕਿੰਨੇ ਕੁ ਵੀਜ਼ੇ ਉਹਨੇ ਲਵਾ ਲਏ, ਕਿੱਦਾਂ ਦੀ ਫਾਈਲਾਂ ਉਹ ਫੜ ਰਿਹਾ। ਸੋ ਇਹ ਜਿਹੜੀਆਂ ਚੀਜ਼ਾਂ ਜ਼ਰੂਰ ਚੈੱਕ ਕਰੋ। ਇਹ ਨਾ ਦੇਖਿਆ ਕਰੋ ਕਿ ਜੇ ਕਿਸੇ ਨੇ ਦੋ ਵੀਜ਼ੇ ਲਵਾਤੇ ਆ ਜੀ ਉਹ ਬੈਸਟ ਹੋ ਗਿਆ, ਤੇ ਉਹਦੇ ਮਗਰ ਜੇ 20 ਰਿਫਿਊਜ਼ਲਾਂ ਲੱਗੀਆਂ ਉਹ ਦੇਖੋ। ਅੱਜ ਤੁਸੀਂ OM VISA ਦੇ ਪੇਜ ਤੇ ਦੇਖੋ, ਮੈਂ ਫਿਰ ਤੁਹਾਨੂੰ ਕਹਿਣ ਲੱਗਾ, ਇਸ ਚੀਜ਼ 'ਚ ਮੈਂ ਬੜਾ ਮਾਣ ਮਹਿਸੂਸ ਕਰਦਾ। ਮਾਣ ਇਹ ਨਹੀਂ ਕਿ ਹਾਂ ਮਿਹਨਤ ਤੇ ਮਾਣ ਕਰਦੇ ਆਪਾਂ ਕਿ ਆਪਾਂ ਮਿਹਨਤ ਕਰਦੇ ਹਾਂ, ਸਾਡੀ ਟੀਮ ਜਿਹੜੀ ਹੈ ਮਿਹਨਤ ਕਰਦੀ ਹੈ। ਅੱਜ ਕਈ ਕਈ ਦਿਨ ਤਿਉਹਾਰ ਵੀ ਆਪਾਂ ਦੇਖਦੇ ਹਾਂ, ਸਾਡੇ ਦਫ਼ਤਰ ਖੁੱਲ੍ਹੇ ਹੁੰਦੇ ਆ, ਸਾਡਾ ਸਟਾਫ ਅੱਜ ਇੰਨਾ ਡੈਡੀਕੇਟਿਡ ਹੈ, ਕਿਉਂਕਿ ਅੱਜ ਫਾਈਲਿੰਗ ਆਪਾਂ ਜਿਹੜੀ ਕਰਦੇ ਹਾਂ, ਸਾਈਪਰਸ ਹੋ ਗਿਆ, ਯੂਕੇ ਹੋ ਗਿਆ, ਇਹ ਬੜੀ ਮਿਹਨਤ ਦੇ ਨਾਲ ਇੰਨੇ ਵੀਜ਼ੇ ਆਉਂਦੇ ਆ। ਇਹ ਤੁਸੀਂ ਵੀਡੀਓ ਜਿਹੜੀ ਦੇਖਦੇ ਹੋ ਨਾ 5-7 ਮਿੰਟ ਦੀ ਬੱਚੇ ਦੀ, ਤੁਹਾਨੂੰ ਲੱਗਦਾ ਕਿ ਸ਼ਾਇਦ ਵੀਜ਼ੇ ਖੁੱਲ੍ਹੇ ਹੋਏ ਆ, ਵੀਜ਼ੇ ਲੱਗੀ ਜਾਂਦੇ ਪਏ, ਇੱਦਾਂ ਨਹੀਂ। ਇੱਕ ਵੀਜ਼ੇ ਦੇ ਮਗਰ ਬੜੀ ਮਿਹਨਤ ਲੱਗਦੀ ਹੈ ਸਾਡੀ ਟੀਮ ਦੀ। ਸੋ ਇਸ ਕਰਕੇ ਅੱਜ ਮੋਸਟਲੀ ਦਫ਼ਤਰਾਂ ਦੇ ਵਿੱਚ ਮੈਂ ਦੇਖਿਆ 2-4 ਜਾਣਿਆਂ ਦਾ ਸਟਾਫ ਹੈ, ਉਹੀ ਕਾਉਂਸਲਿੰਗ ਦੇਈ ਜਾਂਦੇ ਪਏ, ਉਹੀ ਫਾਈਲਾਂ ਭਰੀ ਜਾਂਦੇ ਪਏ, ਉਹੀ ਰਿਸੈਪਸ਼ਨ ਸੰਭਾਲ ਰਹੇ ਹੈ। ਠੀਕ ਆ। ਸੋ ਅੱਜ ਦੇਖੋ ਇਹ ਟੀਮ ਵਰਕ ਹੈ। ਜੇ ਅੱਜ ਸਾਡੇ ਕੋਲ ਇੰਨੀ ਟੀਮ ਹੈ ਤਾਂ ਹੀ ਉਹਦੀ ਬਦੌਲਤ ਇੰਨੇ ਜਿਹੜੇ ਵੀਜ਼ੇ ਲੈ ਰਹੇ। ਅੱਜ 12-13 ਸਾਲ ਹੋ ਗਏ ਕੰਮ ਕਰਦੇ। ਤੇ ਸੋ ਇਸ ਕਰਕੇ ਸੋਚ ਸਮਝ ਕੇ ਜਿਹੜੀ ਆਪਣੀ ਫਾਈਲ, ਆਪਣਾ ਕੰਸਲਟੈਂਟ ਚੁਣੋ। ਅੱਜ ਜਿੱਦਾਂ ਇਸ ਭਰਾ ਨੇ 20-25 ਲੱਖ ਖਰਾਬ ਕੀਤਾ, ਬੜਾ ਦੁੱਖ ਹੁੰਦਾ ਕਿ ਆਪਾਂ ਅੱਜ ਇੰਨਾ ਇੰਨਾ ਲੱਖਾਂ ਰੁਪਏ ਜਿਹੜਾ ਖਰਾਬ ਕਰ ਰਹੇ ਹਾਂ, ਜਦ ਕਿ 20-25 ਲੱਖ ਰੁਪਏ ਹੀ ਇੱਕ ਇਹਨੇ FD ਬਣਾਈ ਹੁੰਦੀ ਤੇ ਅੱਜ ਦੇਖੋ ਅੱਜ ਕਿਤੇ ਤੇ ਕਿਤੇ ਕਿਹੜੀ ਗੱਲ ਪਹੁੰਚ ਜਾਣੀ ਸੀ। ਸੋ ਸੋਚ ਸਮਝ ਕੇ ਜਿਹੜੀ ਆਪਣੀ ਫਾਈਲ ਕਿਸੇ ਨੂੰ ਤਿਆਰ ਕਰੋ। ਬਹੁਤ ਬਹੁਤ ਧੰਨਵਾਦ।